ਨੇ ਸੱਤਾ ਦੇ ਵਿੱਚ ਆਉਣਾ ਸੀ ਤੇ ਸਾਰਿਆਂ ਨਾਲ, ਹਰ ਵਰਗ ਦੇ ਨਾਲ ਵੱਡੇ ਵੱਡੇ ਵਾਅਦੇ ਕੀਤੇ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਦਿਆਂਗੇ, ਅਸੀਂ ਘਰ ਘਰ ਦੇ ਵਿੱਚ ਨੌਕਰੀਆਂ ਪਹੁੰਚਾ ਦਿਆਂਗੇ। ਤੇ ਅੱਜ ਸਾਡੇ ਮੁਲਾਜ਼ਮ, ਪੈਨਸ਼ਨਰ, ਸਕੀਮ ਵਰਕਰ, ਆਊਟਸੋਰਸਿੰਗ ਸਾਰੀਆਂ ਮੰਗਾਂ ਥਾਂ ਪਰ ਥਾਂ ਖੜੀਆਂ ਤੇ ਲਗਾਤਾਰ ਹਰ ਵਰਗ ਸੜਕਾਂ ਤੇ ਆ। ਤੇ ਇਹਨਾਂ ਨੇ ਇੱਕ ਵਾਅਦਾ ਹੋਰ ਵੀ ਕੀਤਾ ਸੀ, ਅਸੀਂ ਧਰਨੇ ਮੁਜ਼ਾਹਰੇ ਨਹੀਂ ਲਾਉਣ ਦਿਆਂਗੇ। ਆਏ ਦਿਨ ਹਰ ਵਰਗ ਨਵੇਂ ਨਾ ਨਵੇਂ ਤਰੀਕੇ ਨਾਲ ਆਪਣੀਆਂ ਮੰਗਾਂ ਮਨਾਉਣ ਲਈ ਧਰਨੇ ਲਾ ਰਹੇ ਆ। ਜੇਕਰ ਗੱਲ ਕੀਤੀ ਜਾਵੇ ਸਕੀਮ ਵਰਕਰਾਂ ਦੀ, ਸਕੀਮ ਵਰਕਰਾਂ ਦੇ ਵਿੱਚ ਇਹਨਾਂ ਨੇ ਜਦ ਸਕੀਮ ਵਰਕਰਾਂ ਨਾਲ ਵਾਅਦਾ ਕੀਤਾ ਤਾਂ ਤੁਹਾਨੂੰ ਤਾਂ ਸਿਰਫ ਪੰਜਾਬ ਸਰਕਾਰ ਵੱਲੋਂ ਇੱਕ ਨਿਗੂਣਾ ਭੱਤਾ ਹੀ ਮਿਲਦਾ ਤੇ ਅਸੀਂ ਤੁਹਾਨੂੰ ਘੱਟੋ ਘੱਟ ਸਾਡੀ ਸਰਕਾਰ ਆਉਣ ਤੇ 10,000 ਰੁਪਇਆ ਬੱਝਵਾਂ ਮਾਣ ਭੱਤਾ ਦਿਆਂਗੇ। ਤੇ ਉਸ ਦਾ ਸਿੱਟਾ ਕੀ ਨਿਕਲਿਆ? ਜਦ ਸਰਕਾਰ ਨੂੰ ਸਿਰਫ 3 ਸਾਲ ਬੀਤੇ ਸੀ, 3 ਸਾਲ ਲਗਾਤਾਰ ਲੁੱਟਿਆ ਕੁੱਟਿਆ, ਰੱਜ ਕੇ ਲੁੱਟਿਆ, ਰੱਜ ਕੇ ਕੁੱਟਿਆ ਆਸ਼ਾ ਵਰਕਰਾਂ ਨੂੰ। ਇਹ ਉਹ ਆਸ਼ਾ ਵਰਕਰ ਆ ਜਿਹੜੀ ਗਰਾਊਂਡ ਲੈਵਲ ਤੋਂ ਸਿਹਤ ਮਹਿਕਮੇ ਦੇ ਇੰਨੇ ਤੱਤ ਆ, ਸਾਰੇ ਤੱਤਾਂ ਦਾ ਆਪ ਨਿਗੁਣਿਆਂ ਭੱਤਿਆਂ ਤੇ ਕੰਮ ਕਰ ਰਹੀ ਆ। ਤੇ ਹਰ ਮਹੀਨੇ ਦੀ ਕਿੰਨੀ ਕੁ ਤਨਖਾਹ ਮਿਲਦੀ ਆ? ਸਿਰਫ 4-3-4 ਹਜ਼ਾਰ ਰੁਪਇਆ। ਉਸ ਨਾਲ ਬੱਚੇ ਪਾਲਣੇ ਬੜੇ ਮੁਸ਼ਕਲ ਹੋਏ ਪਏ ਆ। ਤੇ ਇਹਨਾਂ ਨੇ ਲਗਾਤਾਰ ਜਦੋਂ ਤੀਜਾ ਸਾਲ ਚੜ੍ਹਿਆ ਤੇ ਆਸ਼ਾ ਵਰਕਰ ਦਾ ਇੰਨਾ ਬੋਝ ਮੰਨਿਆ, ਇਹਨਾਂ ਨੇ ਆਸ਼ਾ ਵਰਕਰ ਤੇ ਇੱਕ ਪਾਲਿਸੀ ਲਾਗੂ ਕਰਤੀ ਵੀ ਸਾਡਾ ਜਿਹੜਾ ਬਜਟ ਆ, ਉਹ ਸਿਰਫ ਆਸ਼ਾ ਵਰਕਰ ਨੂੰ ਪੰਜਾਬ ਸਿਰਫ 2500 ਰੁਪਇਆ ਫਿਕਸ ਦੇ ਰਿਹਾ, ਵੀ ਪੰਜਾਬ ਦੇ ਬਜਟ ਤੇ ਬੋਝ ਪੈ ਰਿਹਾ, ਕਿਉਂ ਨਾ ਆਸ਼ਾ ਵਰਕਰਾਂ ਤੇ 58 ਸਾਲ ਦੀ ਪਾਲਿਸੀ ਲਾਗੂ ਕੀਤੀ ਜਾਵੇ ਤੇ ਇਹਨਾਂ ਨੂੰ 58 ਸਾਲ ਤੋਂ ਬਾਹਰ ਕੀਤਾ ਜਾਵੇ ਕੰਮ ਤੋਂ। ਤਾਂ ਅਸੀਂ ਉੱਥੇ ਇੱਕ ਰੋਸ ਦੇ ਵਿੱਚ ਜੂਨ ਦੇ ਮਹੀਨੇ ਵਿੱਚ 2024 ਦੇ ਵਿੱਚ ਅੱਤ ਦੀ ਗਰਮੀ ਦੇ ਵਿੱਚ ਪੂਰੇ ਸਾਂਝੇ ਮੋਰਚੇ ਵੱਲੋਂ ਪੰਜਾਬ ਦੇ ਵਿੱਚ ਇੱਕ ਕਲਮ ਛੋੜ ਹੜਤਾਲ ਕੀਤੀ, ਜਿਸ ਦਾ ਅਸੀਂ ਇਸ ਭਗਵੰਤ ਮਾਨ ਨੂੰ ਮੂੰਹ ਤੋੜ ਜਵਾਬ ਦਿੱਤਾ। ਤੇ ਸਾਡੀ ਇੱਕ ਉਸ ਮੂੰਹ ਤੋੜ ਜਵਾਬ ਦੇ ਵਿੱਚੋਂ 28 ਤਰੀਕ ਦੀ ਸੰਗਰੂਰ ਵਿਖੇ ਬਹੁਤ ਭਾਰੀ ਰੈਲੀ ਸੀ। ਉਸ ਨੇ ਆਪਣੀਆਂ ਵੋਟਾਂ ਨੂੰ ਬਟੋਰਨ ਲਈ, ਉਸ ਨੇ ਇਸ ਦਬਾਅ ਤੋਂ ਡਰਦੇ ਨੇ ਇੱਕ ਸਾਨੂੰ ਮੀਟਿੰਗ ਦਿੱਤੀ। ਉਹ ਸਾਡੀ ਮੀਟਿੰਗ ਕਵਾਨਾ ਪੈਲਸ ਦੇ ਵਿੱਚ ਹੋਈ, ਜਿਹਦੇ ਵਿੱਚ ਟਾਈਮ ਬਹੁਤ ਥੋੜ੍ਹਾ ਮਿਲ ਰਿਹਾ, ਦੁੱਖ ਦੀਆਂ ਗੱਲਾਂ ਬਹੁਤ ਆ। ਬਸ ਮੈਂ ਸਾਰੇ ਪਲੀਜ਼, ਮੈਨੂੰ ਪਿੱਛੋਂ ਇਸ਼ਾਰਾ ਮਿਲ ਗਿਆ, ਮੈਂ ਇੰਨਾ ਵਿਸ਼ਵਾਸ ਦਿਵਾਉਣੀ ਆ ਵੀ ਇਸ ਮੰਚ ਤੇ ਜਿਹੜੇ ਵੀ ਸਾਰੇ ਮੇਰੇ ਮੁਲਾਜ਼ਮ, ਆਊਟਸੋਰਸਿੰਗ, ਕੱਚੇ ਕਾਮੇ ਸਾਰੇ ਆ, ਇਸ ਸਰਕਾਰ ਨੂੰ ਵੈਸੇ ਤਾਂ ਆਪਾਂ 27 ਦੀਆਂ ਚੋਣਾਂ 'ਚ ਸਬਕ ਸਿਖਾ ਹੀ ਦੇਣਾ ਹੈ, ਚੰਗੀ ਤਰ੍ਹਾਂ ਸਿਖਾਉਣਾ ਹੈ। ਤੇ ਫਿਰ ਵੀ ਇਸ ਸਰਕਾਰ ਦਾ ਅੱਜ ਤੋਂ ਇੱਥੇ ਪ੍ਰਣ ਕਰੋ ਵੀ ਜਿਹੜਾ ਸਾਲ ਪਿਆ, ਇਸ ਦਾ ਜੀਣਾ ਦੁੱਭਰ ਕਰੋ ਤੇ ਆਪਣੀਆਂ ਮੰਗਾਂ ਮਨਾਉਣ ਲਈ ਇਹ ਮਜਬੂਰ ਹੋ ਜਾਵੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ ਜੀ।